ਪੰਜਾਬ ਦੀਆਂ ਪੇਂਡੂ ਔਰਤਾਂ, ਜਿਨ੍ਹਾਂ ਨੂੰ ਡਰੋਨ ਪਾਇਲਟ ਵਜੋਂ ਸਿਖਲਾਈ ਦਿੱਤੀ ਗਈ ਹੈ, ਡਰੋਨਾਂ ਰਾਹੀਂ ਕੀਟਨਾਸ਼ਕ ਛਿੜਕਾਅ ਕਰਕੇ ਭਾਰੀ ਕਮਾਈ ਕਰ ਰਹੀਆਂ ਹਨ ਤੇ ਆਪਣੀ ਆਮਦਨ ਵਧਾ ਰਹੀਆਂ ਹਨ। ਕੇਂਦਰ ਦੇ ਪ੍ਰੋਜੈਕਟ ਨਮੋ ਡਰੋਨ ਦੀਦੀਜ਼ ਦੇ ਤਹਿਤ ਡਰੋਨ ਪਾਇਲਟਾਂ ਵਜੋਂ ਸਿਖਲਾਈ ਪ੍ਰਾਪਤ ਮਾਨਵ ਰਹਿਤ ਉਡਾਣ ਯੰਤਰਾਂ ਦੀ ਵਰਤੋਂ ਕਰਕੇ ਖੇਤਾਂ ਵਿੱਚ ਕੀਟਨਾਸ਼ਕਾਂ ਅਤੇ ਖਾਦਾਂ ਦਾ ਛਿੜਕਾਅ ਕਰਨ ਲਈ ਪੰਜਾਬ ਦੀਆਂ ਉੱਦਮੀ ਪੇਂਡੂ ਔਰਤਾਂ ਨੇ ਇਸ ਮਹੱਤਵਾਕਾਂਖਸ਼ੀ ਉੱਦਮ ਤੋਂ ਕਮਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਪ੍ਰੋਜੈਕਟ ਲਈ ਸਿਖਲਾਈ ਪ੍ਰਾਪਤ ਕਰਨ ਵਾਲੀਆਂ ਔਰਤਾਂ ਪਿੰਡਾਂ-ਪਿੰਡਾਂ ਵਿੱਚ ਜਾ ਰਹੀਆਂ ਹਨ, ਤਾਂ ਜੋ ਕਿਸਾਨਾਂ ਨੂੰ ਕੀਟਨਾਸ਼ਕਾਂ ਅਤੇ ਖਾਦਾਂ ਦੇ ਛਿੜਕਾਅ ਲਈ ਡਰੋਨ ਦੀ ਵਰਤੋਂ ਦੇ ਫਾਇਦਿਆਂ ਤੋਂ ਜਾਣੂ ਕਰਵਾਇਆ ਜਾ ਸਕੇ ਤੇ ਉਹਨਾਂ ਦੀਆਂ ਆਰਥਿਕ ਸਥਿਤੀਆਂ ਨੂੰ ਸੁਧਾਰਨ ਵਿੱਚ ਮਦਦ ਕੀਤੀ ਜਾ ਸਕੇ। ਕੇਂਦਰੀ ਯੋਜਨਾ ਅਧੀਨ ਮਨਜ਼ੂਰ ਕੀਤੇ ਗਏ 14,500 ਡਰੋਨਾਂ ਵਿੱਚੋਂ ਕੁੱਲ 1021 ਪੰਜਾਬ ਨੂੰ ਅਲਾਟ ਕੀਤੇ ਗਏ ਹਨ, ਜੋ ਕਿ ਉੱਤਰੀ ਭਾਰਤੀ ਰਾਜਾਂ ਵਿੱਚ ਸਭ ਤੋਂ ਵੱਧ ਹਨ। ਬਠਿੰਡਾ ਦੇ ਚੱਠੇਵਾਲਾ ਪਿੰਡ ਦੀ 21 ਸਾਲਾ ਉੱਦਮੀ ਅਮਨਜੀਤ ਕੌਰ ਨੇ ਕਿਹਾ ਹੈ ਕਿ ਉਸਨੇ ਪਿਛਲੇ 7 ਮਹੀਨਿਆਂ ਵਿੱਚ ਡਰੋਨ ਪਾਇਲਟ ਵਜੋਂ ਕੰਮ ਕਰਕੇ 1.75 ਲੱਖ ਰੁਪਏ ਕਮਾਏ ਹਨ। ਪਟਿਆਲਾ ਦੇ ਮੈਸੀਗਨ ਪਿੰਡ ਦੀ ਇੱਕ ਹੋਰ ਉੱਦਮੀ ਕੁਲਵਿੰਦਰ ਕੌਰ ਮਾਣ ਨਾਲ ਆਪਣੇ ਆਪ ਨੂੰ ਪਟਿਆਲਾ ਜ਼ਿਲ੍ਹੇ ਦੇ ਭੁੰਨਰਹੇੜੀ ਮਾਲੀਆ ਬਲਾਕ ਵਿੱਚ ਇਕਲੌਤੀ ਡਰੋਨ ਦੀਦੀ ਵਜੋਂ ਪੇਸ਼ ਕਰਦੀ ਹੈ। 2024 ਵਿੱਚ ਉਸਨੇ 448 ਏਕੜ ਵਿੱਚ ਖੇਤੀ ਰਸਾਇਣਾਂ ਦਾ ਛਿੜਕਾਅ ਕੀਤਾ। ਲੁਧਿਆਣਾ ਦੇ ਮਾਰੋਵਾਲ ਤੋਂ ਸਿਮਰਨਜੀਤ ਕੌਰ ਨੇ ਕੇਂਦਰ ਦੀ ਇਸ ਪਹਿਲਕਦਮੀ ਨਾਲ ਔਰਤਾਂ ਲਈ ਆਧੁਨਿਕ ਤਕਨਾਲੋਜੀ ਨਾਲ ਖੇਤਰਾਂ ਵਿੱਚ ਕੰਮ ਕਰਨ ਦਾ ਨਵਾਂ ਰਾਹ ਖੋਲ੍ਹਿਆ ਹੈ।